मैं बारिश कर दूं पैसे की जो तू हो जाए मेरी।
ਹਾਏ ਵੇ ਤੂੰ।
ਹਾਏ ਮੈਂ ਆਏ ਨਹੀਂ ਆ ਦੇਗਾ ਆ ਦੇਗਾ ਇੱਦੇ
ਹੈਂ, ਇੰਨੇ ਪੈਸੇ? ਪਹਿਲਾਂ ਤਾਂ ਮੈਨੂੰ ਪੈਸੇ ਦਿਖਾ। ਹਾਏ ਵੇ,
ਚੱਕ।
ਦੇਖ ਲਾ, ਮੇਰੀ ਜਾਨ ਨੂੰ ਪੈਸਿਆਂ ਦਾ ਘਾਟਾ ਐਂ ਕਿਹਾ ਕਰ।
ਹੂੰ
ਵੇ ਜੇ ਤੂੰ ਮੇਰੇ ਆਏ ਮਨ ਖੁਸ਼ ਕਰਦਾ ਰਹੇਗਾ, ਫਿਰ ਮੈਂ ਤੇਤੋਂ ਵੀ ਨਹੀਂ ਭੱਜਦੀ।
ਹੂੰ ਹੂੰ। ਆਏ ਹਾਏ।
ਜਿਵੇਂ ਤੂੰ ਕਹੇਗਾ ਨਾ, ਮੈਂ ਵੀ ਉਵੇਂ ਹੀ ਕਰੂੰਗੀ।
ਹੂੰ। ਆ ਆ ਕਰੀਏ ਨਾ ਗੱਲ, ਸਵਾਦ ਦਿੱਤਾ ਸਿਰਾ ਕਰਾਤਾ।
ਹਾਂ।
ਹੋਰ ਦੱਸ।
ਹਮ, ਆ,
ਹੂੰ ਕਿਉਂ ਆ ਰਹੀ ਹੈ ਮੈਂ ਪੈਸੇ ਦੀ?
ਪੈਸੇ ਤਾਂ ਬਥੇਰੇ ਨੇ ਵੇ, ਤਾਂ ਹੀ ਤਾਂ ਮੈਂ ਕਹਿੰਦੇ ਹੁੰਦੇ ਆ, ਊਂਠਾਂ ਨਾਲ ਯਾਰੀ ਅਗਲਾ ਐਵੇਂ ਨਹੀਂ ਥੋੜੀ ਲਾਉਂਦਾ, ਪਹਾੜਾਂ ਜਿੱਡਾ ਜਿਗਰਾ ਰੱਖਣਾ ਚਾਹੀਦਾ।
ਹੂੰ। ਹਾਏ ਹਾਏ, ਮੇਲਾ ਲਾ ਦੇ ਤੇਰੀ ਜਾਨ ਪੇ ਪੈਸੇ ਦਾ ਮੇਲਾ। ਆਏ ਹਾਏ, ਮਾਰੇਂਗੀ ਨੀ ਮੈਨੂੰ।
ਵੇ ਆਏ ਨਾ ਕਿਹਾ ਕਰ ਮੈਨੂੰ ਮਾਰੇਂਗੀ, ਜੇ ਤੈਨੂੰ ਕੁਛ ਹੋ ਗਿਆ ਫਿਰ ਮੈਂ ਕਾਹਦੇ ਜੋਗੀ ਆ, ਦੱਸ ਤੂੰ ਮੈਨੂੰ।
ਹੂੰ। ਉਹ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਿਆ ਕਰ। ਐ ਪਿੱਛੇ ਜੀ ਹੋ ਜਾ, ਐ ਜੀ ਹੋ ਜਾ, ਐ ਐ।
ਹਾਂ ਵੇ ਮੈਨੂੰ ਤਾਂ ਤੂੰ ਐਂ ਕਰ, ਮੈਨੂੰ ਤਾਂ ਐਂ ਪਾ।
ਆਏ ਆਏ, ਮੈਨੂੰ ਕਿਉਂ ਮਾਰੇਂਗੀ?
ਵੇ ਨਹੀਂ ਮਾਰਦੀ, ਮੇਰੀ ਗੱਲ ਸੁਣ, ਐਂ ਰੱਖ ਮੇਰੇ ਤੇ ਹੱਥ ਤੇ ਸੱਚੀ ਮੈਨੂੰ ਇੰਨਾ ਸਕੂਨ ਮਿਲਦਾ, ਦਿਲ ਕਰਦਾ ਕਿ ਮੈਂ ਆਈ ਤੇਰੀਆਂ ਬਾਹਾਂ 'ਚ ਸੁੱਤੀ ਪਈ ਰਹਾਂ।
ਆਏ। ਹਾਂ। ਫਿਰ ਕੰਮ ਕੌਣ ਕਰੂਗਾ?
ਕੰਮ ਨੂੰ ਕੀ ਆ, ਕੰਮ ਤਾਂ ਆਪਾਂ ਕਿਸੇ ਕੰਮ ਵਾਲੀ ਤੋਂ ਕਰਾ ਲਾਂਗੇ।
ਹਾਂ, ਇਹ ਵੀ ਰਾਈਟ ਹੈ ਤੇਰੀ ਗੱਲ। ਹਾਂ ਹਾਂ,
ਵੇ ਤੈਨੂੰ ਨੀ ਕੁਛ ਕੁਛ ਹੁੰਦਾ?
ਹੁੰਦਾ ਤਾਂ ਬਹੁਤ ਕੁਛ ਹੈ, ਤੂੰ ਹੁਕਮ ਤਾਂ ਕਰ।
ਕੀ?
ਅੱਜ ਦਾ ਮਾਲ ਵੀ ਬਹੁਤ ਖਾਦਾ ਹੋਇਆ।
ਅੱਛਾ, ਅੱਜ ਮੇਰੇ ਤੇ ਜ਼ੋਰ ਲਾਉਣਾ ਹੈ ਸਾਰੇ ਮਾਲ ਦਾ।
ਹਾਂ ਹਾਂ, ਪੂਰਾ ਪੂਰਾ ਪੂਰਾ।
ਹਮ,
ਆਏ ਹਾਏ।
ਚੱਲ ਮੈਂ ਐਂ ਕਰਦੀ ਆ, ਗੇਟ ਲਾ ਕੇ ਆਈ ਸੀ, ਦਰਵਾਜ਼ਾ ਲਾਤਾ?
ਗੇਟ ਗੇਟ ਲਾ ਕੇ ਆ, ਆ ਗੇਟ ਲਾ ਦੇ।
ਚੱਲ ਮੈਂ ਗੇਟ ਲਾ ਕੇ ਆਉਣੀ ਆ।
ਛੇਤੀ ਛੇਤੀ ਲਾ, ਛੇਤੀ ਲਾ, ਛੇਤੀ ਲਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ
ਆਏ ਹਾਏ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਹੋਰ ਸੁਣਾ।
ਬਸ ਵਧੀਆ।
ਹੈਂ, ਕਿਵੇਂ ਹੈਂ, ਕਿਵੇਂ ਹੈਂ?
ਵਧੀਆ। ਹਾਏ, ਆਹ! ਬਸ ਕਰੋ, ਆ ਬਸ।
ਆਏ ਚੱਲ।
ਆਏ,
ਹਾਂ ਨਾ।
ਹੁਣ ਦੱਸੋ ਕਿੰਨਾ ਕੁ ਮਜ਼ਾ ਆਇਆ ਤੁਹਾਨੂੰ?
ਹਾਏ, ਮਜ਼ਾ ਤਾਂ ਪੂਰਾ ਆ ਗਿਆ, ਸਵਾਦ ਦੇਤਾ ਪੂਰਾ।
ਅੱਛਾ, ਤੂੰ ਮੈਨੂੰ ਸਵਾਦ ਦਿੰਦਾ ਰਹਿ ਤੇ ਮੈਂ ਤੈਨੂੰ ਸਵਾਦ ਦਿੰਦੀ ਰਹੂੰਗੀ।
ਹਾਂ। ਆਏ ਹਾਏ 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 ਹਾਏ।
ਤੇ ਚੱਲ ਹੁਣ ਮੇਰੀ ਗੱਲ ਸੁਣ, ਬਹੁਤ ਟਾਈਮ ਹੋ ਗਿਆ ਆਪਾਂ ਨੂੰ, ਹਨਾ, ਤੇ ਕੱਪੜੇ ਕੁਪੜੇ ਸੈੱਟ ਕਰ ਲਾ।
ਹਾਂ ਹਾਂ। ਹੂੰ, ਹਾਂ। ਮੇਰੇ ਦੇਖੀ ਬਾਲ ਬੂਲ ਤਾਂ ਨੀ ਲੱਗ ਰਹੇ?
ਨਹੀਂ, ਕੋਈ ਨਹੀਂ, ਬਾਲ ਲੱਗਿਆ ਹੋਇਆ।
ਹਾਏ।
ਤੇ ਬਸ ਕਰ, ਹੁਣ ਰੱਜਿਆ ਨਹੀਂ ਹਜੇ।
ਉਹ ਕੋਈ ਨਾ, ਹਾਂ ਹਾਂ ਹਾਂ
ਅਹ ਮੇਰੀ ਮੇਰੀ ਤਾਂ ਗੱਲ ਸੁਣ ਲਾ, ਬਾਹਰੋਂ ਜੰਟਾ ਨਾ ਆ ਜਾਵੇ।
ਹਾਂ,
ਹਾਂ, ਉਹਦਾ ਕੋਈ ਪਤਾ ਨਹੀਂ ਕਦੋਂ ਖੇਤ ਚੋਂ ਆ ਜਾਂਦਾ ਉਹ।
ਚੰਗਾ ਫਿਰ ਮੈਂ ਚੱਲਦਾ।
ਹਾਂ ਚੱਲ ਠੀਕ ਹੈ, ਚੰਗਾ। ਹਾਏ, ਆਹ, ਅੱਜ ਤਾਂ ਮੈਂ ਰੂਹ ਖੁਸ਼ ਕਰਤੀ ਮੇਰੀ। ਅਮ, ਆਹ, ਹਾਏ।
ਨਾ ਤਾਂ ਚੰਗੀ ਤਰ੍ਹਾਂ ਪਾ ਲਿਆ ਕਰਾ, ਦੇਖ ਕੀ ਕਰ ਰੱਖਿਆ ਹੈ।
ਬੇ ਕੀ ਕਰਾਂ ਮੈਂ, ਸੁਰਮੇ ਵੀ ਮੇਰੇ ਤਾਂ ਕਾਹਦੇ ਰਹਿ ਗਏ, ਉਹ ਵੀ ਅੱਖਾਂ ਚੋਂ ਨਿਕਲਦੇ ਨਹੀਂਗੇ। ਹਾਂ।
ਹੂੰ, ਨਾ ਕੀ ਗੱਲ ਐ, ਇੰਨੀ ਤਪੀ ਜੀ ਬੈਠੀ ਹੈ, ਗੱਲ ਕੀ ਆ?
ਤਪਾਂ ਕਿਉਂ ਨਾ, ਉਹ ਜਿਹੜਾ ਆਪਣਾ ਛੋਟਾ ਗਾ ਵੇ ਮੇਰੇ ਅੱਗੇ ਪਿੱਛੇ ਫਿਰੀ ਜਾਊਗਾ, ਮੈਨੂੰ ਕਹੂਗਾ ਭਾਬੀ ਆਏ ਨਹੀਂ ਆਏ ਆ, ਕਦੇ ਮੈਨੂੰ ਪੈਸੇ ਦਿਖਾਊ, ਕਦੇ ਕੁਛ ਕਰੂਗਾ।
ਹਾਂ। ਹੂੰ।
ਅਹ ਤੈਨੂੰ ਪਤਾ ਹੀ ਆ ਉਹਦਾ ਵੀ ਉਹ ਕਰਨਾ ਕੀ ਚਾਹੁੰਦਾ।
ਉਹ ਤਾਂ ਉਹ ਤਾਂ ਉਹ ਤਾਂ ਪਾਗਲ ਹੈ, ਤੈਂ ਜ਼ਰੂਰ ਕਰਨਾ ਦਾ ਤੈਂ ਮਾੜਾ ਮੋਟਾ ਚਾਹ ਪਾਣੀ ਦੇ ਤਾ ਚੱਲ ਇੰਨੇ ਚ ਇਹਦੇ ਨਾਲ ਵਿੜ ਜੂਗਾ। ਬਾਕੀ ਮੈਂ ਹੈਗਾ, ਤੈਨੂੰ ਹੈਗਾ ਤਾਂ ਹੈ, ਪੈਸੇ ਮੈਂ ਦਿੰਦਾ, ਸਾਰਾ ਕੁਛ ਮੈਂ ਲਿਆ ਕੇ ਦਿੰਦਾ ਤੈਨੂੰ।
ਵੇ ਕੱਲਾ ਚਾਹ ਪਾਣੀ ਨਹੀਂ ਮੰਗਦਾ ਉਹ, ਹੋਰ ਵੀ ਬਥੇਰਾ ਕੁਛ ਮੰਗਦਾਗਾ। ਹਾਂ, ਐਂ ਕਰਦਾ ਜਿਵੇਂ ਇਹਨੂੰ ਪਤਾ ਨਹੀਂ ਹੁੰਦਾ ਹੈਗਾ।
ਹੋਰ ਕੀ ਮੰਗਦਾ? ਨਾ ਮੇਰੀ ਗੱਲ ਸੁਣ,
ਹਾਂ,
ਉਹਨੂੰ ਕਹਿ ਵੀ ਰੋਟੀ ਖਾਣੀ ਹੈ ਖਾਈ ਚੱਲ, ਨਹੀਂ ਕਦੇ ਟੰਬੇ ਇਹੋ ਜਿਹੇ ਫਿਰਨਗੇ ਤੇਰੇ, ਕਦੇ ਯਾਦ ਰੱਖੇਗਾ।
ਉਹ ਤਾਂ ਮੈਨੂੰ ਐਂ ਕਹਿੰਦਾ ਵੀ ਗਾਹਾਂ ਇਹ ਮੇਰੀ ਘਰ ਵਾਲੀ ਹੋਈ ਆ। ਹਾਂ,
ਲੈ ਘਰ ਵਾਲੀ ਨੂੰ ਕਹਦੇ ਤੂੰ ਕੀ ਪਿਆ ਕੇ ਲਿਆਇਆ ਤੀ ਕਦੇ ਹੈਂ?
ਉਹੀ ਤਾਂ ਗੱਲ ਆ, ਉਹਦਾ ਨਾਂ ਨਹੀਂ ਜਿਹੜਾ ਬਾਹਰ ਬੈਠਾਗਾ ਸਾਰਾ ਕੁਛ ਛੱਡੀ ਹੈ, ਮੈਂ ਤਾਂ ਤੁਹਾਡੇ ਜੋਗੀ ਰਹਿ ਗਈ।
ਉਹ ਚੱਲ ਐਂ ਐ, ਮੈਂ ਤਾਂ ਐਂ ਕਹਿੰਦਾ ਚੱਲ ਰੋਟੀ ਪਾਣੀ ਐ ਦੇ ਦਿਆ ਕਰ।
ਹੂੰ।
ਕਹਦੇ ਵੀ ਜੇ ਜਾ- ਹੁਣ ਜ਼ਿਆਦਾ ਤੰਗ ਕਰੂਗਾ ਨਾ, ਤੂੰ ਕਹਦੀ ਮੈਂ ਤਾਂ ਤੇਰੇ ਭਾਈ ਨੂੰ ਫੋਨ ਕਰਦੀ ਐ, ਡਰਾ ਦਿਆ ਕਰ।
ਵੇ ਫਿਰ ਮੈਂ ਐਂ ਕਹਿ ਦਿੰਦੀ ਹੁੰਦੀ ਆ ਵੀ ਚਲ ਕਾਹਨੂੰ ਮੋਹ ਜਿਹਾ ਤੋੜਨਾਗਾ।
ਲੈ।
ਫਿਰ ਕਈ ਵਾਰੀ ਮੇਰਾ ਵੀ ਦਿਲ ਜਿਹਾ ਐਂ ਹੋਣ ਲੱਗ ਜਾਂਦਾ ਵੀ ਚੱਲ ਕੋਈ ਨਾ ਨਿਆਣਾਗਾ, ਆਪੇ ਸੁਧਰ ਜਾਊਗਾ।
ਫਿਰ ਫਿਰ ਤੂੰ ਫਿਰ ਤੂੰ ਐਂ ਕਹਿ ਵੀ ਦਾਲ ਚ ਕਾਲਾ, ਤੇਰਾ ਵੀ ਮਨ ਕਰਦਾ ਹੋਊ।
ਵੇ ਨਹੀਂ, ਉਹਦੇ ਨਾਲ ਕਾਹਨੂੰ ਮੇਰਾ ਦਿਲ ਮਿਲਦਾ, ਮੇਰਾ ਤਾਂ ਦਿਲ ਤੇਰੇ ਨਾਲ ਮਿਲਿਆ ਹੋਇਆ।
ਹੈਂ, ਸੁਭਾਅ ਮਿਲਿਆ ਹੋਇਆ, ਤੂੰ ਤਾਂ ਕਹੀ ਜਾਂਦੀ ਹੈ, ਕਹਿੰਦੀ ਲੈ ਉਹ ਐਂ ਕਰਦਾ, ਉਹ ਐਂ ਕਰਦਾ।
ਲੈ ਵੇ ਆਏਂ ਨੀ ਮੈਂ ਕਹਿੰਦੀ ਹੈਗੀ, ਹੁਣ ਤੈਨੂੰ ਵੀ ਪਤਾਗਾ ਜਿਹਦੇ ਕੋਲੇ ਇੰਨੀ ਸੋਹਣੀ ਗਾਡਰ ਵਰਗੀ ਨਾਰ ਫਿਰਦੀ ਹੋਵੇ ਤਾਂ ਫਿਰ ਦਿਲ ਤਾਂ ਮੱਲੋ ਮੱਲੀ ਕਰੇ ਆਉਂਦਾ।
ਮੇਰੀ ਮੇਰੀ ਗੱਲ ਸੁਣ, ਜੇ ਕੋਈ ਗੱਲਬਾਤ ਕਰਨੀ ਹੁੰਦੀ ਆ ਮਾੜਾ ਮੋਟਾ ਬਸ ਟਾਲ ਟੂਲ ਦਿਆ ਕਰਾਈ।
ਵੇ ਮੈਂ ਤਾਂ ਉਹਦੇ ਨਾਲ ਗੱਲਾਂ 'ਚ ਹੀ ਮਸਾਲਾ ਫੂਕਦੀ ਹੁੰਨੀ ਆ, ਊਂ ਹੋਰ ਕੁਛ ਨਹੀਂ ਕਰਦੀ ਹੈਗੀ।
ਹਾਂ, ਬ- ਉਹਨੂੰ ਉਹਨੂੰ ਰੱਖੀ ਵੀ ਇੱਥੇ ਤੱਕ ਕੇ।
ਹਾਂ, ਉਹ ਤਾਂ ਝੂਠੇ ਦੇ ਘਰ ਤੱਕ ਪਹੁੰਚਣ ਤੱਕ ਜਾਂਦਾ।
ਮੇਰੀ ਗੱਲ ਨਾ ਨਾ ਨਾ, ਉਹਨੂੰ ਐਂ ਕਰਿਆ ਕਰ, ਬਾਹਰੇ ਡਾਹ ਕੇ ਮੰਜਾ, ਉਹਨੂੰ ਕਹਿ ਖਾ ਲੈ ਰੋਟੀ ਤੇ ਕਹਦੇ ਭਾਈ ਡੰਗਰਾਂ ਵਾਲੇ ਵਗ ਜਾ, ਉਧਰ ਭੇਜ ਦਿਆ ਕਰ ਡੰਗਰਾਂ ਵਾਲੇ, ਇੱਥੇ ਭੇਜ ਦਿਆ ਕਰ ਇਹਨੂੰ।
ਹਾਂ। ਆਹ ਉਹ ਤਾਂ ਪਹਿਲਾਂ ਹੀ ਕਹਿੰਦਾ, ਕਹਿੰਦਾ ਮੇਰਾ ਉਧਰ ਬਾੜੇ 'ਚ ਮੰਜਾ ਡਾਹਿਆ ਜਾਂਦਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੇ ਹੁਣ ਤੂੰ ਇੱਥੇ ਇਕੱਲਾ ਬੈਠਾਂਗਾ, ਵੀ ਮੇਰਾ ਤਾਂ ਨਾ ਮਨ ਬਾਹਲਾ ਹੀ ਉਹ ਹੋਇਆ ਸੀ, ਉਧਰਿਆ ਜਿਹਾ ਪਿਆਗਾ ਮੇਰਾ ਮਨ।
ਹੂੰ। ਕੀ ਹੋ ਰਿਹਾ ਹੈ? ਉਹ ਫਿਰ ਮਨ ਉਧਰ ਰਿਹਾ, ਜੇ ਬਾਈ ਨੂੰ ਫੋਨ ਲਾ ਲੈ। ਹੈਂ,
ਲੈ ਚੱਜ ਦੀ ਗੱਲ ਨਾ ਮੂੰਹੋਂ ਬੋਲਿਆ ਕਰ। ਜੇ ਉਹਨੂੰ ਫੋਨ ਲਾਉਣਾ ਹੋਵੇ ਫਿਰ ਮੈਂ ਤੇਰੇ ਕੋਲ ਕੀ ਕਰਨਾ ਵਾ?
ਲੈ ਫੋਨ ਲਾ ਕੇ ਮਨ ਹੋਰ ਹੋ ਜਾਊਗਾ, ਮਾੜਾ ਮੋਟਾ ਮਨ ਭੜਕਦਾ ਹੁੰਦਾ, ਉਹ ਠੀਕ ਹੋ ਜਾਂਦਾ, ਸ਼ਾਂਤ ਹੋ ਜਾਂਦਾ ਹੁੰਦਾ ਮਨ।
ਦੇਖ ਦੇਖ ਕਿਵੇਂ ਮੇਰੇ ਮੂੰਹ ਚੋਂ ਕਢਾਉਂਦਾ, ਨਾਲੇ ਸਭ ਜਾਣਦਾ ਤੂੰ ਵੀ ਮੈਂ ਕੀ ਚਾਹੁੰਦੀ ਆਂਗੀ।
ਹੂੰ ਲੈ, ਮੈਂ ਕੀ ਜਾਣਦਾ, ਮੈਨੂੰ ਪਤਾ ਤੂੰ ਪੈਸੇ ਲੈਣ ਆਈ ਹੋਣੀ ਅੱਜ ਉਹ ਲਿਆਂਦੇ ਹੈ।
ਹਾਂ, ਨਾਲੇ ਤਾਂ ਮੈਨੂੰ ਥੋੜੇ ਜਿਹੇ ਪੈਸੇ ਦੇ ਦੇ ਤੇ ਨਾਲੇ ਉਹ ਅੰਦਰ ਨਾ ਛੰਨੀ ਜੀ ਪਈ ਸੀ, ਨਾਲੇ ਉਹ ਮੇਰੇ ਨਾਲ ਰਲਾ ਦੀ।
ਹੂੰ। ਚੱਲ ਤੂੰ ਤਾਂ ਨਾ ਸਾਰਾ ਦਿਨ ਰੋਮਾਂਟਿਕ ਹੋਈ ਰਹਿਣੀ ਆ, ਪਤਾ ਨਹੀਂ ਤੇਰੇ ਕੀ ਹੋ ਰਿਹਾ ਕੀ ਨਾ।
ਵੇ ਕੀ ਕਰਾਂ, ਜਦੋਂ ਮੈਂ ਤੈਨੂੰ ਦੇਖ ਲੈਨੀ ਆ ਨਾ ਫਿਰ ਤਾਂ ਮੇਰਾ ਵੀ ਦਿਲ ਉੱਡੂ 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 ਐਂ ਕਰਦਾ ਰਹਿੰਦਾ ਗਾ।
ਹੂੰ।
ਕੀ ਕਰਾਂ ਦੱਸ ਮੈਨੂੰ। ਹੁਣ ਇਹ ਦਿਲ ਤਾਂ ਪਾਗਲਾ, ਕੀ ਪਤਾ ਹੁੰਦਾ ਇਹਦਾ ਕਿਹਦੇ ਤੇ ਆ ਜਾਵੇ।
ਚੱਲ ਠੀਕ ਹੈ, ਚੰਗਾ। ਲੈ ਚੱਲ ਮੈਂ ਸੰਨੀ ਰਲਵਾਵਾਂ ਤੇਰੇ ਨਾਲ।
ਚੱਲ ਨਾਲੇ ਮੈਨੂੰ ਪੈਸੇ ਦੇ ਦੀ।
ਆ ਪੈਸੇ ਤਾਂ ਲੈ, ਪੈਸੇ ਤਾਂ ਇੱਥੇ ਹੀ ਲੈ ਲੈ, ਇਹ ਲੈ।
ਹਾਂ
ਅੱਛਾ ਉਹ ਗਿਣਨੇ ਕੀ ਨੇ, ਪਾ ਲੈ।
ਹਾਂ, ਇਹ ਤਾਂ ਮੈਂ ਪਾ ਲੈਣੀ ਆ। ਮੇਰੀ ਗੱਲ ਸੁਣ ਲਾ ਤੂੰ, ਪੈਸੇ ਤਾਂ ਲੱਤੇ ਮੈਂ ਪਾ, ਇਹਦਾ ਤਾਂ ਨਹੀਂ ਕਿਸੇ ਨੂੰ ਪਤਾ ਲੱਗਦਾ। ਚੱਲ ਹੁਣ ਨਾਲੇ ਅੱਜ ਆਪਾਂ ਸੰਨੀ ਰਲਾ ਲਈਏ।
ਲੈ ਸੰਨੀ ਰਲਾ,
ਹਾਂ ਆ ਜਾ ਆ ਜਾ।
ਚਲ ਆ ਜਾ ਫਿਰ।
ਹਾਂ, ਚੱਲ ਚੱਲ ਬੇ, ਆਏ ਹੱਥ ਜਿਹਾ ਨਾ ਫੜ ਮੇਰਾ। ਆ ਜਾ ਆ ਜਾ ਬੇ, ਮੇਰੀ ਗੱਲ ਤਾਂ ਸੁਣ ਲਾ।
ਉਹ ਮੈਂ ਤਾਂ ਸੁਣ ਰਿਹਾ, ਨਾਲੇ ਤਾਂ ਤੂੰ ਤੜਫੀ ਜਾਂਦੀ ਐ, ਨਾਲੇ ਹੋਰ।
ਬੇ
ਲੈ ਪਾਵਾਂ ਸੰਨੀ, ਕਿੱਥੇ ਆ ਟੋਕਰਾ? ਟੋਕਰਾ ਫੜਾ।
ਮੇਰੀ ਗੱਲ ਸੁਣ ਲਾ, ਛੰਨੀ ਤਾਂ ਤੂੰ ਆਪ ਹੀ ਪਾ ਦੀ, ਮੈਂ ਤਾਂ ਜਾਣੀ ਆਂਗੀ।
ਹੂੰ ਇਹ ਕੀ ਹੋ ਗਿਆ, ਡਰ ਲੱਗਦਾ?
ਬੇ ਕੁਛ ਨੀ- ਹਾਏ ਹਾਏ ਬੇ ਕੌਣ ਆ?
ਜਾਂ ਕਰਤਾਰ ਤੋਂ ਕਰਤਾਰ ਤੋਂ ਜੱਗ ਸਪਾਰੋ ਆਹ ਪੇਟ ਵੱਧ ਗਿਆ।
ਬੇ ਆ ਕੀ ਹੋਇਆ ਪਿਆ ਤੇਰੇ?
ਤੂੰ ਦੱਸ, ਤੂੰ ਦੱਸ ਕਿਵੇਂ ਆ?
ਆਹ! ਮੇਰੀ ਮੇਰੀ ਤਾਂ ਗੱਲ ਸੁਣ, ਤੂੰ ਇੱਥੇ ਕਿਵੇਂ?
ਮੈਂ ਤਾਂ ਇੱਥੇ ਗੇੜਾ ਮਾਰਨਾ ਸੀ।
ਹਾਏ ਬੇ ਮੇਰੀ ਗੱਲ ਸੁਣ ਲੈ, ਤੈਨੂੰ ਕੋਈ ਦੇਖ ਲਊਗਾ ਬਾਹਰ ਸਾਡੇ।
ਮੈਂ ਮੈਂ ਕਹਿੰਦਾ ਕੋਲ ਨਹੀਂ ਰਿਹਾ ਦਾ, ਤੂੰ ਦੱਸ ਵੀ ਤੇ ਮੈਂ ਠੰਡ ਜਿਹੀ ਲੱਗ ਜਾਂਦੀ ਆ।
ਵੇ ਫਿਰ ਮੈਂ ਹੁਣ ਠੰਡ ਨੂੰ ਕੀ ਕਰਾਂ, ਮੈਂ ਕਿਹੜਾ ਤੇਰੀ ਠੰਡ ਹਟਾਉਣੀ ਆ।
ਉਹ ਉਹ ਮੈਂ ਕਹਿੰਦਾ ਸੀ ਤੈਨੂੰ ਮੈਂ ਠੰਡ ਜਿਹੀ ਤਾਰ ਦੂੰ।
ਵੇ ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਲੋਕਾਂ ਦੇ ਮੂੰਹ ਨਹੀਂ ਫੜੇ ਜਾਣੇ ਹੈਗੇ।
ਹਾਂ ਹਾਂ, ਤੂੰ ਲੋਕਾਂ ਦੇ ਮੂੰਹਾਂ ਤੂੰ ਕੀ ਕਰਦੀ ਆ? ਤੂੰ ਮੇਰੇ ਪੈਂਟ ਪਾੜ। ਹਾਂ,
ਹਟਾਏ ਜਾਣੇ ਆ, ਮੇਰੀ ਗੱਲ ਸੁਣ ਤੂੰ ਆਪਦਾ।
ਤੈਨੂੰ ਪੈਸਾ, ਤੈਨੂੰ ਪੈਸਿਆਂ ਦੀ ਲੋੜ ਹੈ? ਕਿੰਨੇ ਕਿੰਨੇ ਚਾਹੀਦੇ ਨੇ
ਹਾਂ, ਮੈਨੂੰ ਦਸ ਹਜ਼ਾਰ ਚਾਹੀਦਾ।
ਤੈਨੂੰ? ਦਸ ਚਾਹੀਦੇ, ਤੈਨੂੰ ਮੈਂ ਵੀਹ ਦੇਣਾ, ਚੈੱਕ ਦੇਣਾ ਹੁਣ। ਕਰਤਾਰ ਸਿੰਘ ਦਾ ਨਾਂ ਚੱਲਦਾ।
ਹੈਂ?
ਆ ਜਾ ਆ ਜਾ ਆ ਜਾ ਕਿਰਨ ਨੀ ਤੂੰ। ਮੈਂ ਤਾਂ ਮੈਂ ਤੇ ਮੈਂ ਤਾਂ ਦਸ ਹੀ ਲਾਣਾ ਹੁੰਦਾ, ਜ਼ਿਆਦਾ ਨਹੀਂ ਲਾਉਂਦਾ ਹੁੰਦਾ।
ਬੇ ਹਾਏ ਬੇ, ਹਾਏ ਬੇ ਛੱਡ ਹੁਣ, ਮੇਰੀ ਗੱਲ ਤਾਂ ਸੁਣ ਲੈ, ਛੱਡ।
ਹਾਂ,
ਹਾਏ ਵੇ ਤੂੰ ਤੂੰ ਤਾਂ ਸਾਡੇ ਵਾਲਾ ਕੰਜਰਾ, ਤੂੰ ਇੱਥੇ ਕਿਵੇਂ?
ਬ- ਬਸ ਮੇਰਾ ਮੈਂ ਨਾ ਐ ਨਾ ਉਦੋਂ ਨਾ ਕੰਮ ਜਿਹਾ ਬਣਿਆ ਨਹੀਂ, ਉਦੋਂ ਭੁੱਕੀ ਘੱਟ ਕਰਦੀ ਹੋਈ ਸੀ।
ਵੇ ਬੇੜੀ ਬੈਠੀ ਵਾਲੇ ਘੱਟ ਮਾਲ ਝੁਲਸ ਲਿਆ ਕਰ, ਸਾਰਾ ਦਿਨ ਨਹੀਂ ਰੱਜਦਾ, ਚਾਹੇ ਸਾਰਾ ਦਿਨ ਇਹਦੇ ਨਾਲ ਪੈ ਰਹੋ।
ਉਹ ਕੋਈ ਨਹੀਂ, ਫਿਰ ਕੀ ਹੋ ਗਿਆ? ਭਰਜਾਈ ਨੂੰ ਐਕਟਿੰਗ ਸਹੀ ਲੱਗੀ?
ਐਕਟਰ ਬਣ ਜੂ ਮੈਂ?
ਬੇ ਆਹੋ, ਆ ਦੇ।
ਹਾਂ, ਐਕਟਰ ਬਣ ਜੂ ਮੈਂ?
ਆਏ ਬੇ। ਬੇ ਬਸ ਕਰ, ਬਥੇਰਾ ਬਣ ਜਾਏਗਾ ਤੂੰ ਐਕਟਰ, ਰੱਬ ਦੇ ਵਾਸਤੇ ਜਾ।
ਉਹ ਉਹ ਮੰਨਦੀ ਹੈ ਮੇਰੀ ਐਕਟਿੰਗ ਨੂੰ?
ਆਹੋ, ਬਥੇਰਾ ਮੰਨਦੀ ਆ ਮੈਂ। ਆ ਦੇਖ ਲੈ, ਲੈ ਕਰਤਾਰੇ ਦਾ ਮੈਨੂੰ ਭੁਲੇਖਾ ਪਾਤਾ।
ਪਰ
ਢਾਏ ਜਾਣਾ ਸਵਾਦ ਆਪ ਲੈ ਗਿਆ।
ਪਰ ਚੰਗੀਆਂ ਗੱਲਾਂ ਨਹੀਂ, ਹੁਣ ਤੂੰ ਕਰਤਾਰ ਸਿੰਘ ਨਾਲ ਵੀ ਗਲਤ ਹੈ। ਐਨੀ ਐਨੀ ਆਸ ਨਹੀਂ ਸੀ ਤੇਰੇ ਤੇ, ਤੂੰ ਅੱਜ ਅੱਜ ਦਿਲ ਤੋੜਤਾ।
ਬੇ ਬੇ ਨਹੀਂ ਤੇਰਾ ਦਿਲ ਟੁੱਟਿਆ ਹੈਗਾ।
ਨਹੀਂ, ਮੈਂ ਘਰ ਦੀ ਕੰਧ ਘਰ ਚ ਡੇਗਣ ਨੂੰ ਕਿਹਾ ਸੀ, ਮੈਂ ਥੋੜੀ ਕਿਹਾ ਸੀ ਬਾਹਰ ਵੀ ਗੇਰਦੇ ਤੂੰ।
ਬੇ ਨਹੀਂ ਗੇਰਦੀ, ਤੇਰੀ ਆ ਮੈਂ, ਤੇਰੀ ਹੀ ਰਹੂੰਗੀ।
ਬੇਇੱਜ਼ਤੀ ਕਰਾਤੀ। ਬੇਇੱਜ਼ਤੀ ਕਰਾਤੀ ਅੱਜ ਤੂੰ ਸਾਡੀ।
ਬੇ ਕਿਧਰੋਂ ਨਹੀਂ ਬੇਇੱਜ਼ਤੀ ਕਰਾਈ।
ਬੇਇੱਜ਼ਤੀ ਹੋ ਗਈ, ਮੇਰੇ ਭਾਈ ਦੀ ਬੇਇੱਜ਼ਤੀ ਹੋ ਗਈ।
ਹਾਂ ਬੇ ਜਾ ਤੂੰ ਬਸ ਕਰਿਆ ਕਰ, ਬਸ ਕਰਿਆ ਕਰ, ਤੂੰ ਚਲਿਆ ਜਾ।
ਬਾਹਰ ਵਾਲੇ ਦਾ ਕੀ ਬਣੂਗਾ ਹੁਣ? ਦਿਲ ਦਿਲ ਤੋੜਦਾ।
ਆਹੋ, ਮੋਰਚਾ ਤਾਂ ਆਪ ਮਾਰੀ ਬੈਠਾ, ਬਾਹਰ ਵਾਲੇ ਨੂੰ ਕੀ ਤੁਸੀਂ ਦੱਸ ਦਿਓਗੇ?
ਤੂੰ ਕਰਤਾਰ ਨੂੰ ਹੁਣ ਦਿੱਤੀ ਨਹੀਂ ਕਰ ਕਰਤਾਰ ਸਿੰਘ, ਕਰਤਾਰ ਸਿੰਘ ਮਤਲਬ ਦੱਸ ਕਰਤਾਰ ਸਿੰਘ ਕੀ ਕਰਦਾ ਸੀ? ਮੇਰੀ ਬੇਇੱਜ਼ਤੀ ਕਰਾਤੀ।
ਹਾਂ, ਬੇ ਆ ਦੇ ਮੈਨੂੰ ਨਾ, ਪਹਿਲਾਂ ਮੈਂ ਪਸੀਨਾ ਪਸੀਨਾ ਹੋਈ ਪਈ ਆ, ਰੱਬ ਦੇ ਵਾਸਤੇ ਹੁਣ ਬਾਹਰ ਨਿਕਲ ਜਾ।
ਜਾ। ਚੰਗਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਹੋ।
ਦਿਲ ਟੁੱਟ ਗਿਆ, ਅੱਜ ਤੋਂ ਬਾਅਦ ਤੇਰੇ ਨਾਲ ਕਾਟੀਆਂ ਚਾਹੇ ਬਾਹਰ ਲਾਣੀ ਪੜ ਜੇ, ਪਰ ਤੇਰੇ ਨਾਲ ਨਹੀਂ ਗੱਲ ਕਰਦਾ। ਤੂੰ ਕਰਤਾਰ ਸਿੰਘ ਨਾਲ ਗਲਤ ਗਲਤ ਜਨਾਨੀ।
ਹਾਏ ਮੈਂ ਮਰ ਜਾ, ਦੇਖ ਲਾ ਨੀ ਕੰਜਰ, ਉਹਦਾ ਨਾਂ ਲੈ ਕੇ ਵੀ ਮੈਂ ਕਰਤਾਰਾਂ ਕਰਤਾਰਾਂ, ਆਰਾਮ ਦਾ ਸਵਾਦ ਆਪ ਲੈ ਗਿਆ। ਨਾਲੇ ਪਹਿਲਾਂ ਅੱਧਾ ਘੰਟਾ ਉੱਥੇ ਤੇ ਆ ਹੁਣ ਇੱਥੇ। ਹਾਏ ਨੀ ਇਹਦਾ ਵੀ ਜਮਾ ਹੀ ਟੱਕ ਟੁੱਟਿਆ ਪਿਆ ਕੰਜਰ ਦਾ।
ਨੀ ਆ ਜਾ ਕਿਰਨਾ।
ਨੀ ਆ ਗਈ, ਨੀ ਆ ਗਈ ਭੈਣੇ।
ਆ ਲੈ ਫੜ ਪਹਿਲਾਂ ਤਾਂ ਹੈਪੀ ਲੋਹੜੀ ਤੈਨੂੰ।
ਸੇਮ ਟੂ you. ਹੋਰ ਤੂੰ ਦੱਸ ਕਿਵੇਂ ਆ, ਠੀਕ ਆ?
ਹਾਂ, ਆਹੋ ਮੈਂ ਤਾਂ ਠੀਕ ਆਂਗੀ। ਮੈਂ ਕਿਹਾ ਚੱਲ ਮੈਂ ਜਾ ਕੇ ਲੋਹੜੀ ਦੇ ਕੇ ਆਉਣੀ ਆਂਗੀ।
ਅੱਛਾ, ਤੇਰੇ ਪੇਕੇ ਦੇ ਗਏ ਹੋਣਗੇ ਲੋਹੜੀ, ਹਨਾ?
ਹੋਰ ਹੋਰ ਉਹ ਤਾਂ ਦੇ ਕੇ ਫਿਰ ਸੰਧਾਰਾ ਪਹਿਲਾਂ ਹੀ ਤੈਨੂੰ ਪਤਾ ਉਹ ਤਾਂ ਪਹਿਲਾਂ ਹੀ ਫੜਾ ਜਾਂਦੇ ਨੇਗੇ। ਤੇਰਾ ਨੀ ਸੰਧਾਰਾ ਆਇਆ ਨੀ?
ਨਹੀਂ ਪਤਾ ਹੀ ਆ ਤੈਨੂੰ ਪੜੀਏ, ਮਾਂ ਪਿਓ ਤੇ ਜ਼ੋਰ ਹੁੰਦਾਗਾ। ਜਦੋਂ ਮਾਂ ਪਿਓ ਨਹੀਂ ਹੁੰਦੇ ਫਿਰ ਭਾਈਆਂ ਭਾਜੀ ਪੈ ਜਾਂਦੀ ਆ। ਜਿਹੋ ਜਿਹਾ ਆ ਜਾਣਗੇ ਉਹ ਜਿਹਾ ਅਸੀਂ ਚਲੇ ਜਾਵਾਂਗੇ, ਆ ਜਾਣਗੇ ਠੀਕ ਆ, ਨਹੀਂ ਆਉਣਗੇ ਅਗਲਾ ਆਪਦੇ ਘਰੇ, ਅਸੀਂ ਆਪਦੇ ਘਰੇ ਆ।
ਚੱਲ ਕੋਈ ਨਾ, ਆ ਵੀ ਜਿਹੜਾ ਜਿਹਾ ਮੇਰੀ ਮਾਂ ਨੇ ਦਿੱਤਾ ਹੋਇਆ ਭਾਈ ਤੇਰੀ ਮਾਂ ਨੇ ਦਿੱਤਾ, ਇੱਕੋ ਹੀ ਗੱਲ ਆਪਣੀ ਤਾਂ। ਓਹੋ
ਨਹੀਂ ਐ ਤਾਂ ਮੈਨੂੰ ਬਥੇਰਾ ਤੂੰ ਕਰਦੀ ਆ ਮੇਰਾ ਤੇ ਉਹ ਤਾਂ ਹੀ ਤਾਂ ਇੰਨਾ ਤੜਫਦੀ ਆਗੀ, ਹਨਾ?
ਨਹੀਂ ਐ ਹੁਣ ਤੈਨੂੰ ਵੱਡੀਆਂ ਭੈਣਾਂ ਵਾਂਗੂ ਸਮਝਦੀ, ਐਵੇਂ ਕਿਵੇਂ ਸੈੱਟ ਦਾ ਪੜੀਏ ਤੈਨੂੰ ਦੱਸ। ਚੱਲ ਚੰਗਾ ਐਂ ਦੱਸ, ਉਹ ਗੱਲ ਦੇ ਤੇ ਗੌਰ ਕੀਤੀ ਤੀ ਤੈਨੇ?
ਸੱਚੀ ਗੱਲ। ਨਹੀਂ ਗੱਲ ਤੇ ਤਾਂ ਗੌਰ ਕੀਤੀ ਸੀ।
ਹਾਂ
ਐਂ ਤਾਂ ਹੁਣ ਮੈਂ ਮੇਰੇ ਜੇਠ ਨੂੰ ਕਹਿ ਦਿੰਦੀ ਹੁੰਨੀ ਆਗੀ ਵੀ ਭਾਈ ਮੇਰੀ ਗੱਲ ਸੁਣ ਲਓ, ਹੁਣ ਰੋਟੀ ਪਾਣੀ ਵੀ ਮੈਂ ਤੁਹਾਨੂੰ ਬਣਾ ਕੇ ਦਿੰਨੀ ਆ। ਹੈ ਪਹਿਲਾਂ ਤਾਂ ਮੈਨੂੰ ਦਸ ਹਜ਼ਾਰ ਰੁਪਈਆ ਦੇਤਾ।
ਹਾਂ। ਅੱਛਾ।
ਫਿਰ ਮੈਨੂੰ ਕਹਿੰਦਾ, ਮੈਂ ਕਿਹਾ ਮੁਕਤਸਰ ਦਾ ਮੇਲਾ ਆਉਂਦਾਗਾ ਵੀ ਮੈਂ ਉੱਥੇ ਸੂਟ ਪਾ ਕੇ ਜਾਣਾ ਨਵਾਂ ਨਕੋਰ ਉਹ ਵੀ।
ਹਾਂ ਹਾਂ।
ਭਾਈ ਫੇਰ ਕਹਿੰਦਾ ਚੱਲ ਕੋਈ ਨਾ, ਕਹਿੰਦਾ ਮੈਂ ਤੈਨੂੰ ਪੈਸੇ ਦੇ ਦੇਣਾ, ਜਿਹੋ ਜਿਹਾ ਮਰਜ਼ੀ ਸੂਟ ਲੈ, ਕਹਿੰਦਾ ਪੈਸਿਆਂ ਦੀ ਪਰਵਾਹ ਨਾ ਕਰ। ਫਿਰ ਮੈਂ ਕਿਹਾ ਜ਼ਮੀਨ ਨੂੰ।
ਨੀ ਤੂੰ ਊਈਂ ਨਾ ਸੂਟਾਂ ਤੇ ਡੁੱਲੀ ਚੱਲ, ਤੂੰ ਸਿੱਧੀ ਗੱਲ ਉਹਦਾ ਨਿਬੜਦੀ ਕਰ ਵੀ ਭਾਈ ਜ਼ਮੀਨ ਤੇ ਘਰ ਮੇਰੇ ਨਾਮ ਕਰ।
ਨਹੀਂ ਆਏ ਤਾਂ ਮੈਂ ਕਿਹਾ ਸੀ ਉਹਨੂੰ, ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜ਼ਮੀਨ ਦਾ ਕੀ ਆ, ਕਹਿੰਦਾ ਤੁਹਾਡੀ ਹੋਈ ਆ ਜ਼ਮੀਨ।
ਹਾਂ ਹਾਂ
ਮੈਂ ਕਿਹਾ ਦੇਖ ਬਾਈ ਗੱਲ ਸੁਣ ਲੈ ਮੇਰੀ, ਜਿੰਨਾ ਚਿਰ ਮੇਰੇ ਹੱਥ 'ਚ ਨਹੀਂ ਕੁਛ ਆਉਂਦਾ ਉਹਨਾਂ ਚਿਰ ਮੈਂ ਕਿਵੇਂ ਮੰਨ ਲਾਂ, ਦੋ ਘੜੀ ਆਪਦਾ ਬੰਦਾ ਵੀ ਧੋਖਾ ਦੇ ਜਾਂਦਾ ਹੈ।
ਹੂੰ ਉਹੀ ਤਾਂ ਗੱਲ ਕਹਿਣੀ ਆ,
ਇਹ ਤਾਂ ਫੇਰ ਜੇਠ ਦਿਓਰ ਨੇਗੇ।
ਤਾਂ ਹੀ ਉਹ ਤਾਂ ਤੈਨੂੰ ਸਮਝਾਉਣੀ ਹੁੰਨੀ ਆ ਵੀ ਭਾਈ ਤੂੰ ਸਮਝ ਕੇ ਰਹਿ, ਤੂੰ ਥੋੜੀ ਚਲਾਕੀ ਵਰਤ ਤਾਂ ਕਿਤੇ ਤੇਰੇ ਨਾਮ ਕਰੂਗਾ।
ਨਹੀਂ ਇੱਕ ਹੋਰ ਗੱਲ ਤੈਨੂੰ ਮੈਂ ਦੱਸਾਂ, ਆ ਜਿਹੜਾ ਕਰਤਾਰਾ ਗਾ ਨੀ ਭੈਣੇ, ਉਹ ਆਇਆ ਸਾਡੇ ਘਰੇ।
ਹਾਂ ਹਾਂ, ਨਹੀਂ ਇਹ ਤਾਂ ਕੰਜਰ ਬਥੇਰਾ, ਉਹ ਮੈਥੋਂ ਹੋਰ ਸੁਣੇਗੀ ਕੀ ਉਹਨੂੰ ਬੋਲਣਾਗਾ।
ਕੀ ਹੋ ਗਿਆ?
ਕਹਿੰਦੀ ਕੀ ਹੋ ਗਿਆ? ਨਹੀਂ ਇੱਥੇ ਮੈਂ ਜਦੋਂ ਲੰਘ ਕੇ ਗਈਆਂ ਤੇਰੇ ਕੋਲੋਂ, ਇੱਥੇ ਰੁੱਕ ਕੇ ਗਈਆਂ ਗੀ, ਕੰਜਰ ਨੇ ਉੱਥੇ ਨਹੀਂ ਪਤਾ ਨਹੀਂ ਕਿਹਦੇ ਨਾਲ ਖੜਾ ਤੇ ਉਹ ਮੁੰਡੇ ਦੇ ਨਾਲ, ਤੇ ਕੰਜਰ ਉਹ ਉਹ ਉਹਨੂੰ ਕਹਿੰਦਾ ਕਹਿੰਦਾ ਮੇਰੀ ਗੱਲਬਾਤ ਕਰਾ ਦੇ ਇਹਦੇ ਨਾਲ।
ਹਾਂ
ਜਮੀ ਨੀ ਸ਼ਰਮ ਹੈਗੀ ਉਹਨੂੰ ਤਾਂ।
ਨੀ ਲੈ ਦੇਖ ਲੈ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ। ਨਹੀਂ ਇਹ ਤਾਂ ਭੈਣੇ ਤੀਵੀਂ ਦੇਖੀ ਨਹੀਂ ਤੇ ਲਾਲਾਂ ਸਿੱਟੀਆਂ ਨਹੀਂ। ਆ ਕਰਤਾਰਾ ਤਾਂ ਮੈਨੂੰ ਸਾਡੇ ਘਰੇ ਆਪ ਦੱਸ ਕੇ ਗਿਆ, ਕਹਿੰਦਾ ਤੇਰੀ ਗਵਾਂਢਣ ਕਹਿੰਦਾ ਮੇਰੇ ਤਾਂ ਜੁੱਤੀਆਂ ਮਾਰਦੀ ਸੀ, ਕਹਿੰਦਾ ਜੁੱਤੀ।
ਫਿਰ ਹੁਣ ਮਾਰੂੰਗੀ ਨੀ ਕੰਜਰ ਦੇ, ਹੋਰ ਕੀ ਕਰੂੰਗੀ? ਨਾਲੇ ਉੱਤੋਂ ਦੀ ਉਹ ਗੀਤ ਪਤਾ ਨੀ ਕਿਹੜਾ ਕੰਜਰ ਲਾਈ ਬੈਠਾ ਸੀ, ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ। ਨਹੀਂ ਉਹ ਤਾਂ- ਤੂੰ ਤੈਨੂੰ ਹਾਸਾ ਨਿਕਲਦਾ ਨੀ?
ਨਹੀਂ ਹਾਸਾ ਨਹੀਂ ਨਿਕਲਦਾ।
ਮੇਰੀ ਤਾਂ ਜਾਨ ਤੇ ਬਣ ਗਈ ਉਦੋਂ ਕੰਜਰ ਦੇ ਦੀ।
ਨੀ ਲੈ ਤੂੰ ਤਾਂ ਸਾਰੇ ਪਿੰਡ ਨੂੰ ਡਰਾ ਕੇ ਨਾ ਡਰੇ, ਹੁਣ ਤੂੰ ਕਹਿੰਦੀ ਆ ਮੇਰੀ ਜਾਨ ਤੇ ਬਣ ਗਈ।
ਹਾਂ ਨਹੀਂ ਪਰ ਮੈंने ਫੜ ਕੇ ਫੈਂਟਿਆ ਜ਼ਰੂਰ ਆ, ਮੈਂ ਤਾਂ ਜੁੱਤੀਆਂ ਮਾਰੀਆਂ ਲਾ ਲਾ ਕੇ, ਮੈਂ ਕਿਹਾ ਹੁਣ ਆਈ ਕੰਜਰਾ ਤੂੰ ਮੁੜ ਕੇ ਮੇਰੇ ਕੋਲ।
ਵਧੀਆ ਹੋਇਆ ਮੈਨੂੰ ਆ ਨੀ ਕਰਤੂਤ ਦੱਸੀ ਉਹਨੇ ਆਪਦੀ ਵੀ ਮੈਂ ਉਹਨੂੰ ਐ ਛੇੜਿਆ।
ਹੋਰ ਹੂੰ
ਊਂ ਕਹਿੰਦਾ ਕਹਿੰਦਾ ਉਹਦਾ ਤਾਂ ਸੁਭਾਅ ਬਾਲਾ ਗਰਮ ਆ, ਕਹਿੰਦਾ ਭਾਬੀ, ਕਹਿੰਦਾ ਉਹ ਤਾਂ ਮੇਰੇ ਪਿੱਛੇ ਪੈ ਜਾਂਦੀ ਆ, ਕਹਿੰਦਾ ਹਲ ਹਲ ਕਰਕੇ, ਕਹਿੰਦਾ ਸੂਈ ਕੁੱਤੀ ਵਾਂਗੂ ਲੈ।
ਨਾ ਫਿਰ ਹੁਣ ਪਿੱਛੇ ਪਾਉਂਗੀ ਨਹੀਂ, ਹੋਰ ਕੀ ਕਰੂੰ? ਅੱਛਾ ਕੱਲ ਨੂੰ ਤੈਨੂੰ ਆ ਕੇ ਉਹ ਕਹੀ ਦੇ ਵੀ ਹਾਂ ਮੈਂ ਤੇਰੇ ਨਾਲ ਗੱਲ ਕਰਨੀ ਜਾਂ ਕਿਸੇ ਦੀ ਗੱਲ ਕਰਾਉਣੀ ਆ, ਕੰਜਰ ਨੂੰ ਐ ਨਹੀਂ ਪਤਾ ਹੈਗਾ ਵੀ ਦੱਸ ਤੂੰ ਮੇਰਾ ਜੇਠ ਲੱਗਦਾ ਹੈ, ਭਰਜਾਈ ਕਹਿਣਾ ਤੂੰ ਮੈਨੂੰ, ਕਿਉਂ ਤੂੰ ਇਹੋ ਜਿਹਾ ਕੁਛ ਕਰਦਾ ਫਿਰਦਾਂਗਾ?
ਹਾਂ ਸੱਚੀ ਗੱਲ ਆ।
ਫਿਰ ਭਾਈ ਮੇਰੇ ਤੋਂ ਤਾਂ ਦੇਖ ਰਿਹਾ ਨਹੀਂ ਗਿਆ ਹੈਗਾ, ਮੇਰਾ ਸੁਭਾਅ ਜੇ ਉਹਨੂੰ ਗਰਮ ਲੱਗਦਾ ਤਾਂ ਗਰਮ ਹੀ ਸਹੀ, ਜਿੰਨੀ ਉਹਦੇ ਨਾਲ ਮੈਂ ਨਰਮ ਤੀ ਫਿਰ ਓਨੀ ਮੈਂ ਤਾਂ ਗਰਮ ਹੋ ਗਈ।
ਹੂੰ
ਮੈਂ ਤਾਂ ਕੱਢੀ ਜੁੱਤੀ ਜਿੱਥੇ ਉਹਦੇ ਪੈਂਦੇ ਮੈਂ ਤਾਂ ਕੁੱਟ ਤਾਂ ਫੜ ਕੇ।
ਚੱਲ ਕੋਈ ਨਾ, ਫਿਰ ਵਧੀਆ, ਇੰਨੀ ਕੁ ਕੁੱਤੇ ਖਾਣੀ ਤਾਂ ਉਹਦੀ ਬਣਦੀ ਹੋਈ ਸੀਗੀ।
ਨ- ਹੋਰ ਕੀ ਨਾ ਉੱਤੋਂ ਦੀ ਪਤਾ ਨਹੀਂ ਕੰਜਰ ਕੀ ਉਹ ਟੋਪੇ ਨਾਲ ਪਤਾ ਨਹੀਂ ਕਿਹੜਾ ਜੈ ਜੈਸ ਕਤਾਰ ਪਤਾ ਨਹੀਂ ਕੀ ਬਣਿਆ ਬੈਠਾ ਸੀਗਾ।
ਹਾਂ ਨਹੀਂ ਉਹੀ ਤਾਂ ਗੱਲ ਆ, ਇੱਕ ਢਾਏ ਜਾਣਾ ਨਾ ਇੱਕ, ਮੈਂ ਕਹਿੰਦੀ ਆ ਜਦੋਂ ਸਾਡੇ ਘਰੇ ਆ ਜਾਊਗਾ ਮਿਣ ਮਿਣ ਕਰੀ ਜਾਊ, ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਦੀ।
ਨਹੀਂ ਹੋਰ
ਹੈ
ਨਹੀਂ ਤੈਨੂੰ ਕੀ ਪਤਾ, ਉਹ ਤਾਂ ਕੰਜਰ ਤੜਕੇ ਨੂੰ ਕੋਈ ਹੋਰ ਰੂਪ ਚ ਹੁੰਦਾ, ਆਥਣ ਨੂੰ ਕਿਸੇ ਹੋਰ ਰੂਪ ਚ ਹੁੰਦਾ ਉਹ।
ਨਹੀਂ ਫਿਰ ਉਹ ਕਿਹੜਾ ਸੋਫੀ ਰਹਿੰਦਾਗਾ, ਮਾਲ ਖਾ ਲੈਂਦਾਗਾ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਦਾ ਕੀ ਨਾ।
ਹੂੰ
ਆਹ ਦੇਖ ਲਈ ਹੁਣ ਤਾਂ ਤੈਨੂੰ ਐਂ ਬੋਲਿਆ, ਆ ਸ਼ਾਮ ਨੂੰ ਦੇਖ ਲਈ ਤੈਨੂੰ ਕਿਵੇਂ ਭਾਬੀ ਭਾਬੀ ਕਹਿ ਕੇ ਮੱਥਾ ਟੇਕੂਗਾ। ਹਾਂ
ਚਲੋ ਉਹਦੇ ਤਾਂ ਮੈਂ ਕੀ ਲੈਣਾ, ਤੂੰ ਮੈਂ ਤੈਨੂੰ ਜਿਹੜੀ ਗੱਲਾਂ ਸਮਝਾਈਆਂ ਨੇ ਮੰਨ ਲੜ ਬੰਨ ਲਾ, ਤੂੰ ਹੀ ਨਾ ਉਹ ਕਰੀ ਜਾਇਆ ਕਰ ਬੌਲੀਆਂ ਗੱਲਾਂ।
ਨਹੀਂ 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 ਮੇਰੀ ਗੱਲ ਸੁਣ ਲਾ, ਜਿਹੜੀ ਤੂੰ ਗੱਲ ਕਹਿ ਕੇ ਗਈ ਸੀ ਉਹ ਤਾਂ ਮੇਰੇ ਕੰਨੀ ਪਈ ਹੋਈ ਆ ਗੱਲ।
ਹਾਂ
ਉਹ ਤਾਂ ਮੈਂ ਹੁਣ ਜ਼ਮੀਨ ਉਹਨਾਂ ਚਿਰ ਨਹੀਂ ਮੈਂ ਟੇਕੇ ਬਹਿੰਦੀ ਜਿੰਨਾ ਚਿਰ ਜ਼ਮੀਨ ਨਹੀਂ ਮੇਰੇ ਨਾਂ ਹੁੰਦੀ।
ਬਸ ਜੇ ਕਿਤੇ ਤੈਨੂੰ ਆਹ ਕਹੂਗਾ ਸੂਟਾਂ ਸਾਟਾਂ ਦਾ ਨਾ ਤਾਂ ਕਹਿ ਦੇ ਮੈਨੂੰ ਸੂਟ ਨਹੀਂ ਚਾਹੀਦੇ, ਮੈਨੂੰ ਜਿਹੜੀ ਚੀਜ਼ ਚਾਹੀਦੀ ਹੈ ਬਸ ਉਹ ਦੇ ਦੇ।
ਨਹੀਂ ਹਾਂ ਸੱਚੀ ਗੱਲ ਆ ਨਾ, ਲੀਰਾਂ ਦਾ ਕੀ ਕਰਨਾਗਾ, ਘੱਟ ਪਾ ਲੀਆਂ ਕਿ ਬਾਲੀਆਂ ਪਾ ਲੀਆਂ।
ਹੋਰ ਉਹ ਤਾਂ ਤੈਨੂੰ ਉਹੀ ਤਾਂ ਤੈਨੂੰ ਸਮਝਾਈ ਜਾਨੀ ਹੈਗੀ ਵੀ ਲੀਰਾਂ ਤਾਂ ਤੂੰ ਉਦੋਂ ਵੀ ਲੈ ਲੇਂਗੀ ਜਦੋਂ ਜ਼ਮੀਨ ਤੇਰੇ ਨਾਮ ਆ ਗਈ, ਚਾਹੇ ਕਿੱਲਾ ਵੇਚ ਕੇ ਮੈਂ ਕਹਿੰਦੀ ਦੁਕਾਨਾਂ ਖੜੀਆਂ ਕਰ ਲਈ ਤੂੰ।
ਸੱਚੀ ਗੱਲ ਆ ਹਨਾ, ਚੱਲ ਕੋਈ ਨਾ।
ਹੋਰ ਕੀ ਨਾ ਤੂੰ ਤਾਂ ਹੁਣ ਜਿਹੜੀ ਉਹਦੇ ਹਿੱਸੇ 'ਚ ਜ਼ਮੀਨ ਆ, ਨਾਲੇ ਦਿਓਰ ਦੇ ਤੇਰੇ ਤੇ ਨਾਲੇ ਜੇਠ ਦੇ, ਸਾਰੀ ਆਪਦੇ ਨਾਮ ਕਰਾ ਲਾ, ਚੰਗੀ ਰਹੇਂਗੀ।
ਬਾਅਦ ਚ ਤੈਨੂੰ ਬੇਲੇ ਨੂੰ ਮੇਰੀਆਂ ਗੱਲਾਂ ਯਾਦ ਆਉਣਗੀਆਂ, ਨਾਲੇ ਪਛਤਾਏਂਗੀ ਵੀ ਹਾਂ ਭਾਈ ਪ੍ਰੀਤ ਠੀਕ ਕਹਿੰਦੀ ਸੀਗੀ।
ਸੱਚੀ ਗੱਲ ਆ, ਬਾਹਰ ਜੇ ਕਹਿੰਦੇ ਪਛਤਾਏ ਤੋਂ ਕੀ ਬਣਦਾ ਜਦੋਂ ਚਿੜੀਆਂ ਚੁੱਗੀਆਂ ਖੇਤ।
ਹਾਂ, ਉਹੀ ਤਾਂ ਤੈਨੂੰ ਸਮਝਾਉਣੀ ਆ।
ਆਪਾਂ ਨੀ ਚਿੜੀਆਂ ਨੂੰ ਚੇਕ ਖੇਤ ਚੁਗਣ ਦੇਣਾ, ਪਹਿਲਾਂ ਹੀ ਹੱਲ ਕਰਦੇ ਆ ਕੋਈ ਨਾ ਕੋਈ।
ਤਾਈਓ ਤਾਈ ਤਾਈਓ ਤੈਨੂੰ ਸਮਝਾਉਣੇ ਆ ਵੀ ਦੇਖ ਤੂੰ ਤਾਂ ਮੇਰੀ ਵੱਡੀ ਭੈਣ ਆ ਹੁਣ, ਜੇ ਕੱਲ ਤੈਨੂੰ ਭਾਈ ਇੱਥੋਂ ਘਰੋਂ ਧੱਕੇ ਦੇ ਕੇ ਕੱਢਤਾ, ਇਹਨਾਂ ਦਾ ਕੀ ਪਤਾ ਮਲੰਗਾਂ ਦਾ।
ਹੂੰ ਹਾਂ ਸੱਚੀ ਗੱਲ ਆ, ਇਹ ਤਾਂ ਹੋਰ ਲੈ ਆਉਣਗੇ।
ਹੋਰ ਮੈਂ ਤਾਂ ਹੱਥ ਨੂੰ ਲੈ ਆਉਣਗੇ, ਤੈਨੂੰ ਦੱਸੀ ਤਾਂ ਜਾਨੀ ਆ ਜਦੋਂ।
ਆ ਹੁਣ ਮੇਰੇ ਸਾਹਮਣੇ ਹੀ ਕਹਿੰਦਾ ਰਹਿੰਦਾ ਗਾ ਵੀ ਭਾਈ ਤੂੰ ਤਾਂ ਆਏ ਆ ਸਾਡੇ ਲਈ ਇੰਨਾ ਕਰਦੀ ਆ, ਫਿਰ ਦੇਖ ਲਈ ਅਜੇ ਮੈਨੂੰ ਕੁਛ ਹੋ ਗਿਆ ਮਾੜਾ ਮੋਟਾ, ਇਹਨਾਂ ਨੂੰ ਤਾਂ ਕਹਿੰਦੇ ਹੁੰਦੇ ਦੋ ਦਿਨ ਨਹੀਂ ਕੱਟਣੇ ਹੈਗੇ, ਜਦੀ ਰੰਨ ਲਿਆ ਕੇ ਖੜੀ ਕਰ ਦੇਣਗੇ ਇੱਥੇ।
ਹੂੰ। ਨਹੀਂ ਉਹ ਤਾਂ ਪਤਾ ਹੀ। ਚੱਲ ਚੰਗਾ, ਤੂੰ ਤਾਂ ਗੱਲੀ ਲੱਗ ਗਈ, ਮੈਂ ਤਾਂ ਘਰੇ ਜਾਨੀ ਆ, ਨਹੀਂ ਆਈ ਸਮਾਨ ਛੱਡ ਕੇ ਆ ਗਈ ਤੀ ਮੈਂ ਤਾਂ।
ਹਾਂ ਮੇਰੀ ਗੱਲ ਸੁਣ ਲੈ, ਹੁਣ ਆਹ ਭਾਂਡਾ ਮੈਂ ਤੈਨੂੰ ਨਾ ਕੱਲ ਨੂੰ ਦਊਂਗੀ, ਨਾਲੇ ਭੋਰਾ ਮਹਿੰਗੀ ਮੈਂ ਵੀ ਮੂੰਗਫਲੀ ਵਗੈਰਾ ਪਾ ਦੂੰਗੀ।
ਹਾਂ ਨਹੀਂ ਕੋਈ ਨਾ, ਚਾਹੇ ਚਾਰ ਦਿਨਾਂ ਨੂੰ ਦੇ ਦੀ, ਮੈਂ ਇਹ ਕਿਹੜਾ ਤੇਰੇ ਤੋਂ ਹੁਣੇ ਲੈ ਕੇ ਜਾਣੀ।
ਨੀ ਖਾਲੀ ਭਾਂਡਾ ਨਹੀਂ ਦਿੰਦੇ ਹੁੰਦੇ।
ਚੱਲ ਕੋਈ ਨਾ ਚੰਗਾ, ਮੈਂ ਜਾਨੀ ਆ, ਮੈਂ ਤਾਂ ਉਹਦੀ ਸਾਂਭ ਕੇ ਆਉਣੀ ਆ ਸਮਾਨ, ਮੈਂ ਤਾਂ ਹੀ ਭੱਜੇ ਆਈ।
ਹਾਂ ਚੱਲ ਠੀਕ ਆ। ਲੈ ਦੇਖੀ ਕਿੰਨਾ ਤੜਫਦੀ ਸੀ, ਦੇਖ ਲਾ ਵਿਚਾਰੀ ਭੱਜੀ ਆਈ ਲੋਹੜੀ ਦੇਣ, ਇੱਥੇ ਇੱਕ ਮੇਰੇ ਨੇ ਜਿਹੜੇ ਆ ਕੇ ਨਹੀਂ ਖੜੇ ਹੈਗੇ।
ਓਹੋ,
ਕਾਟੋ।
ਕਾਟੋ ਦਾ ਕੀ ਮਤਲਬ ਆ ਤੇਰਾ? ਕੌਣ ਆ ਤੂੰ?
ਇੱਕ ਮਿੰਟ ਖੜ ਜਾ ਪਹਿਲਾਂ, ਇੱਕ ਮਿੰਟ, ਤੇਰਾ ਕੰਮ ਨਿਬੇੜਾਂ।
ਨਾ ਪਹਿਲਾਂ ਤੂੰ ਦੱਸ ਇੱਥੇ ਕੀ ਕਰਨਾ ਹੈ ਤੂੰ?
ਕਰਨ ਗਿਆ ਉਹਨਾਂ ਨੇ।
ਹਾਂ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਚੱਕ ਹਜ਼ਾਰ ਰੁਪਇਆ ਹੈ।
ਕਾਹਦਾ ਕਾਹਦਾ
ਉਹਨੇ ਚਾਚੇ ਨੇ ਕਿਹਾ ਸੀ ਕਿ ਕਰਤਾਰੇ ਨੇ ਲੈ ਹਜ਼ਾਰ ਦਾ ਫੜ ਪਹਿਲਾਂ, ਫੜ ਤਾਂ ਲੈ।
ਕੀ ਕਿਹਾ ਤੀ? ਫੜ ਤਾਂ ਲੈਨੀ ਆ, ਕਾਹਦੇ ਨੇ ਇਹ?
ਆਇਆ ਚੱਲੀਏ।
ਕਿੱਥੇ
ਤੂੰ ਆਪੇ ਨਹੀਂ ਕਹਿੰਦੀ, ਕਹਿੰਦੀ ਪੰਜ ਸੌ ਚ ਨਹੀਂ ਮੈਂ ਮੰਨਦੀ, ਕਹਿੰਦੀ ਮੈਂ ਤਾਂ ਹਜ਼ਾਰ ਲਊ।
ਜਾਣਾ ਕਿੱਥੇ ਆ?
ਹੁਣ ਤੈਨੂੰ ਪਤਾ ਇਹੀ ਕੁਛ ਤਾਂ ਕਰਦੀ ਆ ਤੂੰ
ਦੱਸ ਬੋਲ ਤਾਂ ਸਹੀ।
ਦਿਹਾੜੀ ਤੇ ਕੱਟੇ ਮੁੰਨਣਾ।
ਹਾਂ ਦਾ ਖਸਮਾ ਪੈ ਪੈ ਪੈ।
ਗ- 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 ਗੱਲ ਸੁਣ, ਪਤਾ ਕੀ ਹੈ ਚੱਕਰ ਹੁਣ, ਜਿਹੜੀ ਮੈਂ ਕਿਸੇ ਦੀ ਮੈਂ ਸਭ ਕਿਉਂ ਸਮਝ ਗੱਲ ਭਰਜਾਈ, ਮੈਨੂੰ ਅਗਲੇ ਨੇ ਦੇਣਾ ਦੋ ਸੌ ਰੁਪਇਆ।
ਹਾਂ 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 ਹਾਂ
ਜਦੋਂ ਤੇਰੇ ਨਾਲ ਮੈਂ ਖੜ ਗਿਆ, ਤੂੰ ਮੇਰੇ ਨਾਲ ਖੜ ਗਈ, ਤੂੰ ਅਗਲੇ ਨੂੰ ਕਹਿਤਾ ਬੰਦੇ ਦੀ ਜਿਹਦੀ ਆਪਾਂ ਮੈਂ ਬਕਿਆਵਾਂਗੇ ਜਾਂ ਖਰੀਦਾਂਗੇ।
ਹਾਂ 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 ਹਾਂ
ਜਦੋਂ ਤੂੰ ਅਗਲੇ ਨੂੰ ਮਾਰ ਕੇ ਐ ਕਿਹਾ ਵੀ ਆਹ ਚੱਕੋ ਜੀ ਸੋਡੀ ਮੈਂਸ ਸੋਡੀ, ਅੱਖਾਂ ਚੱਖਾਂ ਥੋੜੀਆਂ ਮਿੱਠੀਆਂ ਜੀਆਂ ਪਾਈਆਂ ਹੈ, ਅਗਲਾ ਦੋ ਸੌ ਦੀ ਜਗ੍ਹਾ ਤੇ ਸੱਤ ਸੌ ਦੂ ਭਰਜਾਈ, ਪੰਜ ਸੌ ਤੇਰਾ ਦੋ ਸੌ ਮੇਰਾ।
ਹਾਂ ਹੂੰ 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 ਇਹਦਾ ਪੈ ਜਾ ਬੇੜਾ ਪੈ। ਤੈਨੂੰ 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 ਮੈਂ ਪਹਿਲਾਂ ਪਹਿਲਾਂ ਤੈਨੂੰ ਮੈਂ ਕੀ ਬੋਲਿਆ ਸੀ?
ਮੇਰੀ ਚੋਬਾ ਟਪਾ ਦੂੰ ਮੈਂ ਚੱਕ ਕੇ, ਮੈਂ ਤੈਨੂੰ ਦੱਸਤੀ ਗੱਲ
ਟੋ ਟੋ ਮੇਰੇ ਘਰ ਚ ਹੀ ਹੈ ਭੈਣ ਦਾ ਖਸਮਾ ਤੂੰ। ਕਿੱਥੇ ਕੰਜਰ ਨੇ ਲਹੂ ਪੀਤਾ, ਉਹਨੂੰ ਵੀ ਆਉਂਦਾ ਕਰਤਾਰੇ ਨੂੰ, ਭੈਣ ਦੇ ਖਸਮ ਨੂੰ ਕਿੱਥੇ ਮੈਨੂੰ ਤਪਾਇਆ ਇਹਨਾਂ ਨੇ।
ਭਰਜਾਈ ਕਰ ਲੈ ਖਿਆਲ, ਪੰਜ ਸੌ ਬਣਿਆ ਕਰੂ।
ਭੈਣ ਦੇ ਖਸਮਾ ਤੂੰ ਐ ਨਾ ਟਿੱਕੀ ਬੇ ਕੰਜਰ ਤੂੰ ਤੂੰ ਤੂੰ।
ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ। ਚਲ ਦੋ ਸੌ ਤਾਂ ਰੱਖ ਲੈ, ਹੱਥ ਲਵਾ ਲਈ।
ਉਹ ਤੇਰੇ ਕੋਲ ਫੋਨ ਫਾਨ ਤਾਂ ਨਹੀਂ ਆਇਆ ਕੋਈ?
ਵੇ ਮੇਰੇ ਕੋਲ ਕੋਈ ਫੋਨ ਨਹੀਂ ਆਇਆ ਹੈਗਾ, ਮੈਂ ਤਾਂ ਆਦੇ ਕੰਮ ਧੰਦਾ ਮੁਕਾ ਕੇ ਹਟੀਆਂ ਹਜੇ।
ਅੱਛਾ।
ਹਾਂ।
ਉਹ ਮੈਂ ਉੜਦੀ ਉੜਦੀ ਜੀ ਗੱਲ ਸੁਣੀ ਸੀ।
ਕੀ ਸੁਣ ਲਈ?
ਉਹ ਤੇਰੇ ਵਾਲਾ ਨਹੀਂ ਹੈਗਾ ਜਿਹੜਾ?
ਹਾਂ।
ਉਹ ਕਹਿੰਦੇ ਦੁਬਈ ਚੋਂ ਡਿਪੋਰਟ ਕਰਤਾ।
ਹਾਂ?
ਹੋਰ।
ਹਾਏ ਮੈਂ ਮਰ ਜਾ।
ਮੇਰੀ ਗੱਲ ਸੁਣ।
ਹਾਂ।
ਮਾੜਾ ਜਿਹਾ ਧਿਆਨ ਨਾਲ ਰਹੀਂ ਹੁਣ, ਉਹਦਾ ਕੋਈ ਪਤਾ ਨਹੀਂ ਕਦ ਆ ਜੇ। ਚੱਲ ਮੈਂ ਤਾਂ ਜ- ਮੈਂ ਤਾਂ ਜਾਨਾ, ਠੀਕ ਹੈ।
ਵੇ ਆ ਤਾਂ ਤਾਂ ਨਵੀਂ ਸਦੀ ਜਗਾਤੀ।